ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 9 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਕੱਲ੍ਹ ਤੋਂ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਨ ਲੱਗੇ ਹਾਂ ਕਿ ਇਹ ਮਨ ਤੇ ਮੈਲ ਕਿਸ ਚੀਜ਼ ਦੀ ਲੱਗੀ ਹੈ। ਪਿਛਲੇ ਭਾਗ 'ਚ ਸਮਝਿਆ ਸੀ ਕਿ ਮੈਲ ਮਨ ਤੇ ਲੱਗੀ ਹੈ। ਹੁਣ ਕੱਲ੍ਹ ਤੋਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਮੈਲ ਕਾਹਦੀ ਲੱਗੀ ਹੈ, ਕਿਉਂਕਿ ਕੱਲ੍ਹ ਬੇਨਤੀ ਕੀਤੀ ਸੀ ਜਿਹੋ ਜਿਹੀ ਮੈਲ ਲੱਗੀ ਹੋਵੇ ਉਹੋ ਜਿਹਾ ਸਾਧਨ ਵਰਤਣਾ ਪੈਂਦਾ ਉਹਨੂੰ ਉਤਾਰਨ ਦੇ ਵਾਸਤੇ। ਹਰ ਮੈਲ ਹਰ ਸਾਧਨ ਨਾਲ ਨਹੀਂ ਉਤਰ ਜਾਂਦੀ। ਇੱਕ ਤੇ ਲੱਗੀ ਮਨ ਤੇ ਹੈ, ਦੂਸਰਾ ਇਹ ਸਮਝ ਲਈਏ ਕਿ ਕਾਹਦੀ ਲੱਗੀ ਹੈ, ਤੇ ਫਿਰ ਸਾਧਨ ਵਰਤਣਾ ਸੌਖਾ ਹੋ ਜਾਏਗਾ ਕਿ ਕੀ ਸਾਧਨ ਵਰਤਿਆ ਜਾਏ ਜਿਹਦੇ ਨਾਲ ਇਹ ਮੈਲ ਉਤਰ ਜਾਏ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਸੁਖਮਨੀ ਬਾਣੀ ਦੇ ਵਿੱਚੋਂ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਾਹੇ ਕਛ ਕਰੈ ਛਪਾਇਆ। ਬਾਹਰ ਭੇਖ, ਬਾਹਰੋਂ ਭੇਖ ਬਣਾਇਆ ਹੋਇਆ। ਭੇਖ ਕਹਿੰਦੇ ਆ ਜਿਹੜਾ ਸਾਡਾ ਕੁਦਰਤੀ ਪਹਿਰਾਵਾ ਨਾ ਹੋਵੇ, ਕਿਸੇ ਨੂੰ ਭਰਮਾਉਣ ਦੇ ਵਾਸਤੇ, ਕਿਸੇ ਮਕਸਦ ਵਾਸਤੇ, ਕਿਸੇ ਨੂੰ ਠੱਗਣ ਵਾਸਤੇ ਬਣਾਇਆ ਜਾਵੇ, ਉਹਨੂੰ ਭੇਖ ਕਿਹਾ ਜਾਂਦਾ ਹੈ। ਔਰ ਭੇਖ ਅਕਸਰ ਜਿਹੜਾ ਬਣਾਇਆ ਜਾਂਦਾ ਹੈ ਉਹ ਧਾਰਮਿਕ ਬਣਾਇਆ ਜਾਂਦਾ ਜਿਸ ਵੇਲੇ ਦੂਜਿਆਂ ਨੂੰ ਠੱਗਣ ਦਾ ਕੋਸ਼ਿਸ਼ ਹੋਵੇ। ਇੱਥੇ ਗੱਲ ਸਤਿਗੁਰੂ ਉਸੇ ਭੇਖ ਦੀ ਕਰ ਰਹੇ ਨੇ ਵੀ ਬਾਹਰੋਂ ਤੇ ਧਰਮੀਆਂ ਵਾਲਾ ਭੇਖ ਬਣਾਇਆ ਹੋਇਆ, ਪਰ ਅਸਲ 'ਚ ਮਕਸਦ ਕੀ ਹੈ? ਅੰਤਰ ਮਲ ਮਾਇਆ, ਅੰਦਰ ਮੈਲ ਹੈ ਮਾਇਆ ਦੀ। ਇਹ ਤਾਂ ਤਕਰੀਬਨ ਰੋਜ਼ ਹੀ ਗੱਲ ਹੁੰਦੀ ਹੈ, ਮੈਂ ਹਰ ਵਾਰੀ ਬੇਨਤੀ ਕਰਦਾ ਉਸ ਅਕਾਲ ਪੁਰਖ ਨੂੰ ਛੱਡ ਕੇ ਬਾਕੀ ਸਾਰੀ ਮਾਇਆ ਦਾ ਪ੍ਰਭਾਵ ਹੀ ਹੈ, ਬਾਕੀ ਸਭ ਮਾਇਆ ਹੀ ਹੈ। ਮਾਇਆ ਸਿਰਫ ਪੈਸਾ ਨਹੀਂ ਹੁੰਦਾ, ਦੌਲਤ ਹੀ ਨਹੀਂ ਸਿਰਫ ਮਾਇਆ ਹੁੰਦੀ। ਹੁਣ ਅੰਦਰ ਤੇ ਮਾਇਆ ਦੀ ਮੈਲ ਲੱਗੀ ਹੋਈ ਹੈ, ਬਾਹਰੋਂ ਧਰਮੀਆਂ ਵਾਲਾ ਭੇਖ ਬਣਾਇਆ ਹੋਇਆ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਛਪਸ ਨਾਹੇ ਕਛ ਕਰੈ ਛਪਾਇਆ। ਤੂੰ ਇਹ ਸਮਝਦਾ ਕਿ ਉਸ ਅਕਾਲ ਪੁਰਖ ਕੋਲੋਂ ਤੂੰ ਲੁਕਾ ਲਏਂਗਾ ਆਪਣੇ ਇਹਨਾਂ ਕਰਮਾਂ ਨੂੰ? ਤੂੰ ਜਿੰਨੀ ਮਰਜ਼ੀ ਲੁਕਾਉਣ ਦੀ ਕੋਸ਼ਿਸ਼ ਕਰ ਲੈ, ਛੁਪਾਉਣ ਦੀ ਕੋਸ਼ਿਸ਼ ਕਰ ਲੈ, ਇਹਨੂੰ ਛੁਪਾਇਆ ਨਹੀਂ ਜਾ ਸਕਦਾ, ਇਹਨੂੰ ਲੁਕਾਇਆ ਨਹੀਂ ਜਾ ਸਕਦਾ। ਛਪਸ ਨਾਹੇ ਕਛ ਕਰੈ ਛਪਾਇਆ। ਅੱਜ ਦਾ ਦੂਸਰਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਮਰਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਪਰ ਨਿੰਦਾ ਕਰੇ ਅੰਤਰ ਮਲ ਲਾਏ, ਮਲ ਮਲ ਧੋਵੈ ਮਨ ਕੀ ਜੂਠ ਨਾ ਜਾਏ।
ਇੱਥੇ ਗੱਲ ਸੀ ਕਿ ਮਾਇਆ ਮੈਲ ਜਿਹੜੀ ਲੱਗ ਰਹੀ ਹੈ, ਉਹ ਮਾਇਆ ਦੀ ਮੈਲ ਲੱਗ ਰਹੀ ਹੈ ਔਰ ਭੇਖ ਬਣਾ ਕੇ ਜਿਹੜਾ ਲੋਕਾਂ ਨੂੰ ਠੱਗਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਮੈਲ ਲੱਗ ਰਹੀ ਹੈ। ਹੁਣ ਦੂਸਰੇ ਪ੍ਰਮਾਣ 'ਚ ਸਤਿਗੁਰੂ ਕਹਿ ਰਹੇ ਨੇ, ਅਸਲ 'ਚ ਮੈਲ ਕਾਹਦੀ ਲੱਗਦੀ ਹੈ? ਉਹ ਤੇ ਲੱਗਦੀ ਹੈ, ਹੋਰ ਵੀ ਤਾਂ ਕਈ ਲੱਗਦੀਆਂ ਨੇ ਨਾ। ਪਰ ਨਿੰਦਾ ਕਰੇ, ਜਿਸ ਵੇਲੇ ਤੂੰ ਪਰਾਏ ਦੀ ਨਿੰਦਾ ਕਰਨਾ ਹੈ, ਕਿਸੇ ਦੀ ਚੁਗਲੀ ਕਰਨਾ ਹੈ, ਕਿਸੇ ਦੇ ਵਿੱਚ ਔਗਣ ਨਹੀਂ, ਪਰ ਤੂੰ ਆਪਣੇ ਆਪ ਨੂੰ ਚੰਗਾ ਵਿਖਾਉਣ ਦੇ ਵਾਸਤੇ ਉਹਦੇ ਨਾਲ ਕੋਈ ਵੈਰ ਹੋਣ ਕਰਕੇ, ਈਰਖਾ ਹੋਣ ਕਰਕੇ ਦੂਜੇ ਦੇ ਬਾਰੇ ਮੰਦੇ ਲਫ਼ਜ਼ ਬੋਲਦਾ ਹੈ, ਇਹਨੂੰ ਕਿਹਾ ਜਾਂਦਾ ਨਿੰਦਾ ਕਰਨਾ। ਜਿਸ ਵੇਲੇ ਤੂੰ ਨਿੰਦਾ ਕਰਦਾ, ਉਸ ਵੇਲੇ ਤੇਰੇ ਮਨ ਤੇ ਮੈਲ ਲੱਗ ਰਹੀ ਹੈ, ਅੰਤਰ ਮਲ ਲਾਏ, ਪਰ ਨਿੰਦਾ ਕਰੇ ਅੰਤਰ ਮਲ ਲਾਏ। ਪਰਾਈ ਨਿੰਦਾ ਕਰਦਾ ਤੇ ਅੰਦਰ ਮੈਲ ਲੱਗ ਜਾਂਦੀ ਹੈ। ਹੁਣ ਹੈ ਕੀ, ਇਹ ਮੈਲ ਤੇ ਲੱਗੀ ਅੰਦਰ ਔਰ ਮੈਲ ਲੱਗੀ ਹੈ ਨਿੰਦਾ ਦੀ, ਤੇ ਉਹਨੂੰ ਲਾਹੁਣ ਦੀ ਕੋਸ਼ਿਸ਼ ਕਿਵੇਂ ਕਰ ਰਿਹਾ? ਮਲ ਮਲ ਧੋਵੈ, ਪਰ ਉਹ ਪਿੰਡੇ ਨੂੰ ਮਲ ਮਲ ਕੇ ਧੋਂਦਾ ਕਿ ਮੈਂ ਇਹਦੇ ਨਾਲ ਹੀ ਪਵਿੱਤਰ ਹੋ ਜਾਵਾਂਗਾ। ਪਰ ਸਤਿਗੁਰੂ ਨੇ ਇੱਕ ਫੈਸਲਾ ਦੇ ਦਿੱਤਾ, ਮੈਲ ਲੱਗੀ ਹੈ ਮਨ ਤੇ, ਤੂੰ ਧੋ ਰਿਹਾ ਪਿੰਡੇ ਨੂੰ, ਸਰੀਰ ਨੂੰ, ਮਨ ਕੀ ਜੂਠ ਨਾ ਜਾਏ। ਜਿੰਨਾ ਮਰਜ਼ੀ ਮਲ ਮਲ ਕੇ ਧੋ ਲੈ, ਜਿਹੜੀ ਮਨ ਦੇ ਉੱਤੇ ਜੂਠ ਚੜ੍ਹ ਗਈ ਹੈ ਨਾ, ਮਨ ਦੇ ਉੱਤੇ ਜਿਹੜੀ ਮੈਲ ਚੜ੍ਹ ਗਈ ਹੈ, ਉਹ ਨਹੀਂ ਪਿੰਡੇ ਨੂੰ ਧੋਣ ਨਾਲ ਨਹੀਂ ਉਤਰਨੀ। ਸੋ ਦੋਨਾਂ ਪ੍ਰਮਾਣਾਂ ਦੇ ਵਿੱਚ ਕੱਲ੍ਹ ਦੋ ਪ੍ਰਮਾਣ ਕੱਲ੍ਹ ਅਸੀਂ ਦੇਖੇ ਸੀ, ਦੋ ਪ੍ਰਮਾਣ ਅੱਜ ਇਹ ਵੇਖ ਰਹੇ ਹਾਂ। ਦੋਨਾਂ ਪ੍ਰਮਾਣਾਂ ਦੇ ਵਿੱਚ ਸਤਿਗੁਰੂ ਨੇ ਇੱਕ ਗੱਲ ਸਾਨੂੰ ਸਮਝਾਤੀ ਹੈ ਕਿ ਵਿਕਾਰਾਂ ਦੀ ਮੈਲ ਲੱਗ ਰਹੀ ਹੈ, ਝੂਠ ਦੀ ਮੈਲ ਲੱਗ ਰਹੀ ਹੈ, ਪਰਾਈ ਨਿੰਦਾ ਦੀ ਮੈਲ ਲੱਗ ਰਹੀ ਹੈ, ਹਉਮੈ ਦੀ ਮੈਲ ਲੱਗ ਰਹੀ ਹੈ। ਇਹ ਮੈਲਾਂ ਨੇ ਜਿਹੜੀਆਂ ਚੜ੍ਹ ਰਹੀਆਂ ਨੇ ਔਰ ਮਨ ਦੇ ਉੱਤੇ ਚੜ੍ਹ ਰਹੀਆਂ ਨੇ। ਹੁਣ ਜਿਹੜਾ ਸਾਧਨ ਸਾਨੂੰ ਵਰਤਣਾ ਪਏਗਾ, ਇਹਨਾਂ ਮੈਲਾਂ ਨੂੰ ਦੂਰ ਕਰਨ ਵਾਸਤੇ ਵਰਤਣਾ ਪਏਗਾ, ਤਾਂ ਹੀ ਉਤਰੇਗੀ। ਕੀ ਸਾਧਨ ਵਰਤਣਾ ਹੈ, ਕਿਵੇਂ ਕਰਨਾ ਹੈ, ਇਹ ਅੱਗੋਂ ਅਸੀਂ ਇਹ ਸਮਝਾਂਗੇ। ਅੱਜ ਬਸ ਦੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।